ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਬਲੌਗ ਚੈਨਲ ਤੇ। ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਠੀਕ ਠਾਕ, ਵਧੀਆ, ਚੜ੍ਹਦੀ ਕਲਾ 'ਚ। ਤੇ ਇੱਥੇ ਆਪਾਂ ਬਣਾ ਰਹੇ ਸੀਗੇ ਜੀ ਨਮਕੀਨ ਚੌਲ ਆਲੂ ਬੜੀਆਂ ਪਾ ਕੇ। ਤੇ ਜਿਹੜੇ ਸਾਡੇ ਚੈਨਲ ਤੇ ਭੈਣ ਭਰਾ ਪਹਿਲੀ ਵਾਰ ਆਏ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਦਿਨ ਅੱਜ ਸੋਮਵਾਰ ਤੇ ਟਾਈਮ 11:30 ਦਾ ਹੋ ਗਿਆ ਸੀਗਾ। ਤੇ ਇੱਥੇ ਆਪਾਂ ਕੱਲ੍ਹ ਸਮਾਨ ਜਿਹੜਾ ਲੈ ਕੇ ਆਏ ਸੀ, ਉਹ ਖੋਲ੍ਹਿਆ ਨਹੀਂ ਸੀ ਕੱਲ੍ਹ, ਥਕਾਵਟ ਬਹੁਤ ਹੋ ਗਈ ਸੀ, ਉਵੇਂ ਪਿਆ ਸੀ। ਤੇ ਆਹ ਮੇਰੀ ਕੱਲ੍ਹ ਦੀ ਕਲਿੱਪ ਹੈ। ਇਹ ਫੇਸ ਤੇ ਫੇਸ ਮਾਸਕ ਲਗਾਇਆ ਹੋਇਆ ਸੀਗਾ ਤੇ ਆਹ ਮੇਰੇ ਫਿੰਸੀ ਹੋ ਰਹੀ ਹੈ ਠੋਡੀ ਤੇ ਏਡੀ ਵੱਡੀ। ਤੇ ਡੇਢ ਮਹੀਨਾ ਹੋ ਗਿਆ ਸੀ, ਕੁਛ ਵੀ ਨਹੀਂ ਸੀ ਲਗਾਇਆ ਬੇਬੀ ਹੋਣ ਦਾ ਕਰਕੇ ਫੇਸ ਤੇ। ਤੇ ਛੋਟੇ ਛੋਟੇ ਵਾਲ ਜਿਹੇ ਜਿਹੜੇ ਆ ਜਾਂਦੇ ਆ, ਉਹ ਇਹਦੇ ਨਾਲ ਰਿਮੂਵ ਹੋ ਜਾਂਦੇ ਆ ਮਾਸਕ ਨਾਲ। ਚਾਰਕੋਲ ਦਾ ਮਾਸਕ ਹੈ ਇਹ ਤੇ ਬਹੁਤ ਵਧੀਆ ਹੁੰਦਾ ਇਹ। ਤੇ ਕੱਲ੍ਹ ਮੈਂ ਸਵੇਰੇ ਲਗਾਇਆ ਸੀ ਇਹ, ਤੇ ਤਾਂ ਕਰਕੇ ਮੈਂ ਇਹ ਵੀਡੀਓ ਸ਼ੂਟ ਕਰੀ। ਗਿੱਲਾ ਸੀ ਉਹ ਥੋੜ੍ਹਾ ਜਿਹਾ, ਤੇ ਜਦੋਂ ਇਹ ਸੁੱਕ ਜਾਂਦਾ ਉਦੋਂ ਲਾਉਣਾ ਹੁੰਦਾ ਇਹਨੂੰ। ਤੇ ਇਹ ਆਪਾਂ ਕੱਲ੍ਹ ਸਮਾਨ ਲਿਆਏ ਸੀ, ਉਹ ਖੋਲ੍ਹਿਆ ਹੀ ਨਹੀਂ ਸੀਗਾ ਹਜੇ, ਥਕਾਵਟ ਜੀ ਬਹੁਤ ਜ਼ਿਆਦਾ ਹੋ ਗਈ ਸੀਗੀ। ਤੇ ਆਹ ਲਿਆਂਦਾ ਕਾਕੇ ਦਾ ਝੂਲਾ ਆਪਾਂ ਨੇ, ਤੇ ਇੱਥੇ ਕਾਕਾ ਪਿਆ ਸੀਗਾ ਮੰਜੇ ਤੇ, ਉਹ ਲੈ ਕੇ ਆਏ ਸੀਗੇ। ਉਹ ਸਾਹਮਣੇ ਉਵੇਂ ਜਿਵੇਂ ਹੈਗਾ ਉਵੇਂ ਆ ਇਹ ਸਾਰਾ। ਉੱਪਰ ਨੈੱਟ ਆ ਬਰੀਕ ਇਹਦੇ, ਬਿਲਕੁਲ ਬਰੀਕ ਨੈੱਟ ਹੈਗੀ ਤੇ ਬਹੁਤ ਵਧੀਆ ਹੈਗਾ ਗਾ। ਤੇ ਮੋਟੀ ਨੈੱਟ ਵਾਲਾ ਵੀ ਸੀਗਾ, ਆਪਾਂ ਬਰੀਕ ਨੈੱਟ ਵਾਲਾ ਲੈ ਕੇ ਆਏ ਆਂਗੇ। ਤੇ ਮੋਟੀ ਨੈੱਟ ਵਾਲਾ ਸੀਗਾ ਸਸਤਾ, ਉਹ ਦੂਜਾ ਸੀਗਾ 850 ਦਾ ਸੀਗਾ, ਇਹ ਮਹਿੰਗਾ ਗਾ ਝੂਲਾ ਇਹਦਾ। ਤੇ ਇੱਥੇ ਕਾਕਾ ਪਿਆ ਸੀ ਤੇ ਆ ਇਹਦਾ ਝੂਲਾ ਗਾ, ਉੱਪਰ ਨੈੱਟ ਬੰਨ੍ਹ ਰੱਖੀ ਹੈਗੀ। ਤੇ ਨੈੱਟ ਜਦੋਂ ਆਪਾਂ ਕਾਕੇ ਨੂੰ ਵਿੱਚ ਪਾਉਂਦੇ ਆਂਗੇ, ਨੈੱਟ ਉਦੋਂ ਹੀ ਓਪਨ ਕਰਦੇ ਆਪਾਂ, ਉਦੋਂ ਖੋਲ੍ਹਦੇ ਹੁੰਦੇ ਆਂਗੇ। ਤੇ ਫਿਰ ਇਹ 'ਚ ਕੋਈ ਮੱਖੀ ਮੱਛਰ ਵਗੈਰਾ ਨਹੀਂ ਪੈਂਦਾ, ਵਧੀਆ ਨੈੱਟ ਹੈਗੀ ਬਰੀਕ। ਦੂਜੀ ਨੈੱਟ ਵਿੱਚ ਦੀ ਤਾਂ ਆਹ ਚੱਲੀਆਂ ਜਾਂਦੀਆਂ ਬਰੀਕ ਭੂੰਡੀਆਂ ਜਿਹੀਆਂ ਅੰਦਰ ਚੱਲੀਆਂ ਜਾਂਦੀਆਂ ਬਰੀਕ ਬਰੀਕ। ਤੇ ਇੱਥੇ ਕਾਕਾ ਲੈ ਰਿਹਾ ਝੂਟੇ ਆਰਾਮਦਾਰੀ ਨਾਲ, ਮੌਜਾਂ ਨਾਲ ਪਿਆ ਗਾ, ਝੂਟੇ ਮਾਟੇ ਕਰ ਰਿਹਾ। ਤੇ ਥੋੜ੍ਹੀ ਜਿਹੀ ਮੈਨੂੰ ਵੀ ਫੁਰਸਤ ਮਿਲੀ, ਨਹੀਂ ਮੈਨੂੰ ਜਮਾਂ ਚੈਨ ਨਹੀਂ ਸੀ ਲੈਣ ਦਿੰਦਾ ਕਾਕਾ, ਗੋਦੀ ਚੜ੍ਹਿਆ ਰਹਿੰਦਾ ਸੀ ਬਸ ਸਾਰਾ ਦਿਨ। ਜਾਗਦਾ ਹੁੰਦਾ ਸੀ ਉਦੋਂ ਤਾਂ ਮੰਜੇ ਤੇ ਪੈਂਦਾ ਹੀ ਨਹੀਂ ਸੀਗਾ ਇਹ ਬਿੰਦ ਵੀ। ਤੇ ਇੱਥੇ ਪਿਆ ਇਹ, ਇੱਥੇ ਆਪਾਂ ਲਾਤੀ ਸੀ ਨੈੱਟ ਪਾ ਕੇ ਇਹਨੂੰ ਵਿੱਚ ਝੂਲੇ 'ਚ। ਤੇ ਥੋੜ੍ਹੀ ਜਿਹੀ ਫੁਰਸਤ ਜਿਹੀ ਮਿਲ ਗਈ ਮੈਨੂੰ ਵੀ, ਨਹੀਂ ਤਾਂ ਮੈਨੂੰ ਬਹੁਤ ਥਕਾ ਦਿੰਦਾ ਸੀ, ਇਕੱਲੀ ਦਾ ਕਰਕੇ ਮੈਨੂੰ ਬਹੁਤ ਔਖਾ ਸੀਗਾ। ਨਾਲ ਘਰ ਦੇ ਵੀ ਕੰਮ ਹੋ ਜਾਂਦੇ ਸੀ, ਨਾਲ ਇਹਨੂੰ ਸਾਂਭਣਾ, ਤੇ ਹੁਣ ਥੋੜ੍ਹਾ ਜਿਹਾ ਸੌਖਾ ਹੋ ਜੂਗਾ ਚੱਲ। ਤੇ ਇਹ ਆਪਾਂ shopping ਕਰੀ ਜੀ ਕੱਲ੍ਹ ਸਾਰੀ। ਤੇ ਦੋ ਟੀ-ਸ਼ਰਟਾਂ ਲਿਆਂਦੀਆਂ ਮੈਂ, ਪਹਿਲਾਂ ਵਾਲੀਆਂ ਟੀ-ਸ਼ਰਟਾਂ ਖਰਾਬ ਜਿਹੇ ਹੋ ਗਈਆਂ ਸੀ। ਦੋ ਟੀ-ਸ਼ਰਟਾਂ ਲਈ, ਆਹ ਸੂਟ ਲਿਆਂਦਾ ਤੇ ਤਵਾ ਲੈ ਕੇ ਆਏ ਆਪਾਂ ਨਿਊ, ਤੇ ਛਾਣਨੀ, ਚਾਹ ਛਾਣਨੀ, ਤੇ ਇੱਕ ਖੁਰਪੀ ਲੈ ਕੇ ਆਏ ਸੀ ਆਪਾਂ, ਤੇ ਇੱਕ ਆਹ ਲੋਹੇ ਦੀ ਕੜਾਹੀ ਤੇ ਉਹ ਸਬਜ਼ੀ ਵਾਲੀ ਟੋਕਰੀ ਪਰਾਂ। ਤੇ ਇੱਧਰ ਆਪਾਂ ਬਰਫ਼ ਵਾਲਾ ਡੋਂਗਾ ਲੈ ਕੇ ਆਏ ਸੀ, ਬਰਫ਼ ਵਾਲੇ ਡੋਂਗੇ ਹੁਣ ਇੱਕ ਵੀ ਨਹੀਂ ਸੀਗਾ ਫਰਿੱਜ 'ਚ, ਤੇ ਤਾਂ ਕਰਕੇ ਉਹ ਦੋ ਦੂਜੇ ਲਿਆਂਦੇ ਉਹ।
ਫਤਿਹ ਨਾਲੇ ਖੇਡ ਲੂਗਾ, ਨਾਲੇ ਚੱਲ ਚਾਬੀ ਵਾਲੇ ਛੱਲੇ ਜੇ। ਤੇ ਇਹ ਦੋ ਟੀ-ਸ਼ਰਟਾਂ ਲਿਆਂਦੀਆਂ ਮੈਂ, ਮੈਨੂੰ ਸੋਹਣੀਆਂ ਲੱਗੀਆਂ ਇਹ ਦੋਨੋਂ ਲੈ ਕੇ ਆਂਦੀਆਂ। ਘਰੇ ਤਾਂ ਕਿਉਂਕਿ ਸੂਟ ਤਾਂ ਪੈਂਦੇ ਨਹੀਂਗੇ, ਫਿਰ ਮੈਂ ਟੀ-ਸ਼ਰਟ ਹੀ ਪਾ ਲੈਂਦੀ ਹੁੰਦੀ ਹੈਗੀ। ਤੇ ਇਹ ਆਪਣਾ ਸੂਟ ਆ ਜੀ, ਤੇ ਇਹ ਮੈਂ ਤੁਹਾਨੂੰ ਖੋਲ੍ਹ ਕੇ ਦਿਖਾ ਰਹੀ ਸੀਗੀ। ਤੇ ਇੱਥੇ ਖੁਰਪੀ ਲਿਆਂਦੀ ਇੱਕ ਘਾਹ ਘੂ ਪੱਟਣ ਨੂੰ ਸਬਜ਼ੀਆਂ 'ਚ। ਤੇ ਇਹ ਆਪਾਂ ਲਿਆਏ ਸਾਰਾ ਸਮਾਨ। ਸੂਟ ਪੌਂਚਿਆਂ ਤੇ ਵਰਕ ਹੈਗਾ ਮੂਹਰੀਆਂ ਤੇ, ਤੇ ਪਲੇਨ ਸਲਵਾਰ ਹੈ ਇਹ ਵਾਈਟ, ਮੂਹਰੀਆਂ ਤੇ ਵਰਕ ਆ ਇਹਦੇ। ਤੇ ਬਹੁਤ ਸੋਹਣਾ ਲੱਗਿਆ ਮੈਨੂੰ ਲਾਈਟ ਜਿਹਾ ਕਲਰ, ਨਾਲੇ ਕਾਟਨ ਜੀ ਦਾ ਵਧੀਆ ਗਰਮੀ 'ਚ ਪੈਣ ਨੂੰ। ਹੁਣ ਹਜੇ ਗਰਮੀ ਹੋਰ ਹੈਗੀ ਆ, ਮਹੀਨਾ ਡੇਢ ਮਹੀਨਾ ਤਾਂ ਦਿਨ ਦੀ ਗਰਮੀ। ਤੇ ਇਹ ਹੈਗਾ ਕਮੀਜ਼, ਤੇ ਇੱਧਰ ਦੁਪੱਟਾ ਗਾ, ਦੁਪੱਟੇ ਤੇ ਵੀ ਲੈਸ ਲੱਗੀ ਹੋਈ ਹੈਗੀ ਵਧੀਆ। ਤੇ ਪ੍ਰਾਈਜ਼ ਵੀ ਇਹਦਾ ਠੀਕ ਰੇਟ ਹੀ ਸੀਗਾ। ਤੇ ਆਹ ਨੈੱਟ ਵਾਲਾ ਹੈਗਾ, ਮੂਹਰੇ ਨੈੱਟ ਲੱਗੀ ਵੀ ਹੈ ਇਹਦੇ ਕਮੀਜ਼ ਦੇ। ਤੇ ਆਹ ਮੂਹਰੀਆਂ ਤੇ ਵਰਕ ਹੈਗਾ, ਇਹ ਮੂਹਰੀਆਂ ਵਾਈਟ ਸਲਵਾਰ ਹੈਗੀ। ਤੇ ਹੁਣ ਚੱਲਿਆ ਇਹਨਾਂ ਦਾ ਟ੍ਰੈਂਡ ਜਿਹਾ ਹੈਗਾ ਇਹ ਸੂਟਾਂ ਦਾ, ਤੇ ਤਾਂ ਕਰਕੇ ਮੈਨੂੰ ਸੋਹਣਾ ਲੱਗਿਆ। ਤੇ ਆਹ ਨੈੱਟ ਜੀ ਲੱਗੀ ਹੋਈ ਹੈ ਇਹ ਤੇ। ਤੇ ਮੈਂ ਲੈ ਲਿਆ, ਮੈਂ ਕਿਹਾ ਚੱਲ ਪਹਿਲਾਂ ਵਾਲੇ ਮੇਰੇ ਆਉਣੋਂ ਹਟ ਗਏ ਹੁਣ ਬੇਬੀ ਦਾ ਕਰਕੇ। ਪਹਿਲਾਂ ਵਾਲੇ ਸੂਟ ਤਾਂ ਬਹੁਤ ਪਏ ਸੀਗੇ, ਤਾਂ ਕਰਕੇ ਲਿਆਈ ਮੈਂ। ਤੇ ਇਹ ਬਰਫ ਵਾਲਾ ਡੋਂਗਾ ਤੇ ਆਹ ਛੱਲੇ ਲਿਆਂਦੇ ਦੋ, ਆਹ ਕਾਰ ਵਾਲਾ ਵੀ ਛੱਲਾ ਗਾ। ਤੇ ਆਹ ਤਵਾ ਲਿਆਂਦਾ, ਤਵਾ ਹੋ ਗਿਆ ਸੀ ਪਤਲਾ, ਨਵਾਂ ਤਵਾ ਲਿਆਂਦਾ। ਛਾਣਨੀ ਲਿਆਂਦੀ, ਚਾਹ ਪੁਣਨ ਨੂੰ ਨਹੀਂ ਲਿਆਂਦੀ ਇਹ, ਵੈਸੇ ਕੋਈ ਜਿਵੇਂ ਤੇਲ ਵਗੈਰਾ ਪੁਣਨਾ ਉਹਦੇ ਵਾਸਤੇ ਲਿਆਂਦੀ ਹੈਗੀ। ਤੇ ਆਹ ਕੜਾਹੀ ਲਿਆਂਦੀ ਲੋਹੇ ਦੀ, ਸਬਜ਼ੀ ਵਗੈਰਾ ਬਣਾਉਣ ਨੂੰ ਲੋਹੇ ਦੀ ਕੜਾਹੀ 'ਚ ਵਧੀਆ ਆਇਰਨ ਮਿਲਦਾ ਗਾ, ਤੇ ਤਾਂ ਕਰਕੇ ਲਿਆਂਦੀ ਕੜਾਹੀ। ਤੇ ਉਹ ਸਾਬਣਦਾਨੀ ਲਿਆਂਦੀ ਕਾਕੇ ਦੀ ਛੋਟੇ ਦੀ। ਤੇ ਆਪਾਂ ਸਬਜ਼ੀ ਵਾਲੀ ਟੋਕਰੀ ਲੈ ਕੇ ਆਏ। ਸਬਜ਼ੀ ਵਾਲੀਆਂ ਟੋਕਰੀਆਂ ਤੋੜਤੀਆਂ ਸੀ ਫਤਿਹ ਨੇ ਤੇ ਅੱਜ।